ਤਾਰਾ ਸਿੰਘ ਜੀ ਸਰਹਾਲੀ ਵਾਲੇ ਮਹਾਂਪੁਰਖ, ਉਹਨਾਂ ਨਾਲ ਬਹੁਤ ਪਿਆਰ ਸੀ ਬਾਬਾ ਗੁਰਬਚਨ ਸਿੰਘ ਜੀ ਮਾਨੋਚਾਹਲ ਜੀ ਦਾ। ਮਹਾਂਪੁਰਖਾਂ ਦਾ ਬਹੁਤ ਸਤਿਕਾਰ ਕਰਦੇ ਸੀ। ਇੱਕ ਵਾਰ ਸੁਭਾਇਕ ਹੀ ਪੁੱਛਿਆ ਸੀ, ਮਹਾਰਾਜ ਮੇਰੀ ਸ਼ਹੀਦੀ ਕਿਸ ਤਰ੍ਹਾਂ ਹੋਊਗੀ? ਤੇ ਬਾਬਾ ਤਾਰਾ ਸਿੰਘ ਜੀ ਬੜੇ ਤ੍ਰੈਕਾਲਦਰਸ਼ੀ ਮਹਾਂਪੁਰਖ ਕਹਿਣ ਲੱਗੇ, ਗੁਰਬਚਨ ਸਿੰਘ ਉਹ ਗੋਲੀ ਨਹੀਂ ਬਣੀ ਜਿਹੜੀ ਤੇਰੇ ਵੱਜੂਗੀ। ਇਸ ਤਰ੍ਹਾਂ ਸ਼ਬਦ ਕਹੇ, ਕਹਿੰਦੇ ਉਹ ਗੋਲੀ ਨਹੀਂ ਬਣੀ ਜਿਹੜੀ ਤੇਰੇ ਵੱਜੂਗੀ। ਤੇ ਬਾਬਾ ਜੀ ਦਾ ਜੀਵਨ ਹੈ, ਬੜੀ ਲੰਮੀ ਗੱਲ ਹੋ ਜਾਵੇਗੀ। ਜਿੰਨੇ ਵੀ ਮੁਕਾਬਲੇ ਹੋਏ, ਪੁਲਿਸ ਉਹਨਾਂ ਦੇ ਨਾਮ ਤੋਂ ਹੀ ਦਹਿਲਦੀ ਸੀਗੀ, ਇੰਨਾ ਡਰ ਸੀ ਉਹਨਾਂ ਦਾ। ਇੱਕ ਵਾਰੀ ਕਹਿੰਦੇ ਬੈਕ ਦੇ ਉੱਤੇ ਬਾਬਾ ਜੀ ਪ੍ਰਸ਼ਾਦਾ ਛਕ ਰਹੇ ਸੀ, ਪੁਲਿਸ ਆ ਗਈ ਇੱਕਦਮ ਬਹੁਤ ਜ਼ਿਆਦਾ। ਬਾਬਾ ਜੀ ਸੁਭਾਇਕ ਹੀ ਪੁਲਿਸ ਦੇ ਆਉਣ ਦਾ ਪਤਾ ਲੱਗਿਆ ਤੇ ਆਰਾਮ ਨਾਲ ਹੀ, ਉਹ ਭੱਜਦੇ ਨਹੀਂ ਸੀ ਹੁੰਦੇ, ਇਹ ਵੀ ਉਹਨਾਂ ਦੇ ਨਿਕਟਵਰਤੀ ਸਿੰਘ ਦੱਸਦੇ ਵੀ ਭੱਜਦੇ ਨਹੀਂ ਸੀ ਹੁੰਦੇ, ਬੜੇ ਆਰਾਮ ਨਾਲ ਹੀ ਤੁਰੇ ਜਾ ਰਹੇ ਸੀ ਤੇ ਪੁਲਿਸ ਨੇ ਪਿੱਛੋਂ ਇੱਕਦਮ ਗੋਲੀਆਂ ਦਾ ਮੀਂਹ ਵਰਾ ਦਿੱਤਾ। ਉੱਥੇ ਹੀ ਸਰ੍ਹੋਂ ਦੇ ਖੇਤ ਸੀਗਾ ਤੇ ਉੱਥੇ ਹੀ ਆਡਾ ਲਾ ਕਰਕੇ ਅੱਗੋਂ ਮੁਕਾਬਲੇ ਵਿੱਚ ਗੋਲੀਆਂ ਚਲਾਈਆਂ ਤੇ ਆਪਣੀ ਲੋਈ ਨਾ ਸਰ੍ਹੋਂ ਦੇ ਖੇਤ ਦੇ ਫੁੱਲ ਦੇ ਉੱਤੇ ਪਾ ਦਿੱਤੀ ਤੇ ਆਪ ਬਾਬਾ ਜੀ ਬੜੇ ਆਰਾਮ ਨਾਲ ਇੱਕੋ ਹੀ ਬ੍ਰੈਸਟ ਨਾਲ ਜਵਾਬ ਦੇ ਕੇ ਲੋਈ ਸਰ੍ਹੋਂ ਦੇ ਫੁੱਲਾਂ ਉੱਤੇ ਪਾ ਕੇ ਉੱਥੋਂ ਬੜੇ ਆਰਾਮ ਨਾਲ ਤੁਰ ਗਏ ਤੇ ਪੁਲਿਸ ਉਸ ਲੋਈ ਦੇ ਲਾਗੇ ਹੀ ਨਹੀਂ ਸ਼ਾਮ ਤੱਕ ਜਾ ਸਕੀ।